ਤੇ ਕੁਦਰਤਨ ਹਨੇਰਾ ਪਸਰਿਆ ਸੀ। ਜਿਸ ਵੇਲੇ ਜਾ ਕੇ ਉਸ ਛੰਨ ਕੋਲ, ਉਸ ਕੁੱਲੀ ਦੇ ਕੋਲ ਆਵਾਜ਼ ਦਿੱਤੀ, ਤੇ ਆਪਾਂ ਉਹਨਾਂ ਸਮਿਆਂ ਨੂੰ ਹੰਢਾਇਆ ਗੁਰਮੁਖੋ, ਤੁਸੀਂ ਸਮਝਦੇ ਹੋਵੋਗੇ ਵੀ ਛੰਨਾਂ ਦੇ ਅਗਲੇ ਪਾਸੇ ਨਾ ਘਰਾਂ ਦੇ ਕੁੱਲੀਆਂ ਦੇ ਬਾਹਰ ਡੱਕੇ ਦਿੱਤੇ ਹੁੰਦੇ ਸੀ, ਜਿਹਨੂੰ ਖਿੜਕਾ ਵੀ ਕਿਹਾ ਜਾਂਦਾ। ਉਹ ਲੱਕੜ ਦਾ ਬਣਾ ਕੇ ਕਾਨਿਆਂ ਦੇ ਨਾਲ ਤੇ ਹਵਾ ਨੂੰ ਰੋਕਣ ਵਾਸਤੇ ਇਤਿਆਦਿਕ ਉਹ ਰੱਖਿਆ ਹੁੰਦਾ ਹੈ। ਅੰਦਰ ਜਗਦੀ ਜਿਹੜੀ ਲੋ ਚਾਨਣਾ ਨਾ, ਉਹ ਬਾਹਰ ਨਜ਼ਰ ਪੈਂਦਾ ਹੈ। ਮਾਤਾ ਜੀ ਕੋਲ ਆਏ, ਆਵਾਜ਼ ਦਿੱਤੀ ਕਿ ਅਸੀਂ ਇੱਥੇ ਰਾਤ ਰੁਕਣਾ ਹੈ। ਉਹ ਅੱਗੋਂ ਪੁੱਛਦਾ ਹੈ, ਕਹਿੰਦਾ ਤੁਸੀਂ ਕੌਣ ਹੋ? ਕਹਿੰਦੇ ਮੁਸਾਫਰ ਹਾਂ। ਉਹ ਕਹਿੰਦਾ ਤੁਸੀਂ ਵੇਖੋ ਤਾਂ ਸਹੀ ਵੀ ਛੰਨ ਕਿੱਡੀ ਕੁ ਵੱਡੀ ਹੈ, ਕਿਤੇ ਮੇਰਾ ਸਮਾਨ ਪਿਆ ਅੰਦਰ, ਇੱਥੇ ਤੇ ਮੇਰੇ ਜੋਗੀ ਮਸਾਂ ਥਾਂ ਹੈ ਅੰਦਰ। ਕਿਉਂਕਿ ਉਹ ਮਸ਼ਕਾਂ ਇਤਿਆਦਿਕ ਜਾਂ ਚੱਪੂ ਇਤਿਆਦਿਕ, ਕਿਉਂਕਿ ਬੇੜੇ ਸਨ ਜਿਹਦੇ ਵਿੱਚ ਉਹ ਮੁਸਾਫਰਾਂ ਨੂੰ ਇੱਧਰ ਤੋਂ ਉੱਧਰ ਪਰਲੇ ਪਾਸੇ ਪੱਤਣ ਦੇ ਇੱਧਰ ਉੱਧਰ ਉਰਵਾਰ ਤੇ ਪਾਰ ਛੱਡ ਕੇ ਆਇਆ ਕਰਦਾ ਸੀ। ਕੁਝ ਰੱਸੇ ਪਏ ਸਨ ਉਹਦੇ। ਉਹਨੇ ਫਿਰ ਅੰਦਰੋਂ ਜਦੋਂ ਆਖਿਆ ਨਾ ਵੀ ਛੰਨ ਦੇਖੋ ਕਿੱਡੀ ਕੁ ਇੱਥੇ ਤੇ ਮੈਂ ਮਸਾਂ, ਤੇ ਮਾਤਾ ਜੀ ਕਹਿਣ ਲੱਗੇ ਵੀ ਅਸੀਂ ਸਿਰਫ ਰਾਤ ਕੱਟ ਕੇ ਚਲੇ ਜਾਣਾ। ਸੱਚ ਜਾਣਿਓ, ਮੁਸ਼ਕਲਾਂ ਬੱਚਿਆਂ ਨੂੰ ਵੀ ਸਿਆਣੇ ਕਰ ਦਿੰਦੀਆਂ ਨੇ। ਉਸ ਵੇਲੇ ਫਿਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਬੋਲ ਕੇ ਕਹਿਣ ਲੱਗੇ, ਅਸੀਂ ਬੈਠ ਕੇ ਰਾਤ ਕੱਟ ਕੇ ਚਲੇ ਜਾਣਾ ਹੈ, ਤੁਸੀਂ ਇੱਕ ਵਾਰੀ ਖੋਲੋ ਤਾਂ ਸਹੀ। ਹੁਣ ਜਦੋਂ ਇਹ ਸ਼ਬਦ ਉਸ ਕੁੰਮੇ ਮਾਸ਼ਕੀ ਨੇ ਸੁਣੇ ਗੁਰਮੁਖੋ, ਜਿਹਦਾ ਪਹਿਲਾ ਨਾਂ ਕਰੀਮੂ ਵੀ ਕਰੀਮ ਕਰਕੇ ਵੀ ਆਉਂਦਾ ਹੈ, ਉਹ ਜਦੋਂ ਫਿਰ ਖਿੜਕਾ ਪਾਸੇ ਕਰਕੇ ਦੇਖਦਾ ਤੱਕਦਾ ਹੈ ਤੇ ਦੀਵੇ ਦੀ ਲੋ ਉੱਪਰ ਨੂੰ ਕਰਕੇ ਉਹਨੇ ਵੇਖਿਆ ਮਾਤ ਗੁਜਰ ਕੌਰ ਚੁਫਾਲ ਚਰਨਾਂ ਤੇ ਡਿੱਗਿਆ, ਕਹਿਣ ਲੱਗਾ ਮਹਿਲਾਂ ਵਾਲੇ ਅੱਜ ਕੁੱਲੀਆਂ 'ਚ। ਤੇ ਮਾਤਾ ਜੀ ਦੇ ਸ਼ਬਦ ਸਨ ਕਿ ਪੁੱਤਰ ਉਸ ਮਾਲਕ ਦੇ ਰੰਗ ਨੇ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਉਹਦੇ ਰੰਗ ਵਿੱਚ ਰਹਿਣਾ ਹੀ, ਉਹਦੀ ਰਜ਼ਾ ਵਿੱਚ ਰਹਿਣਾ ਹੀ ਤੇ ਹੁਕਮ ਕਮਾਉਣਾ ਹੈ, ਉਸ ਮਾਲਕ ਦੀ ਰਜ਼ਾ ਵਿੱਚ ਰਹਿਣਾ। ਇਹ ਫਿਰ ਲਾਲਾਂ ਨੂੰ ਤੇ ਮਾਤਾ ਜੀ ਨੂੰ ਲੈ ਕੇ ਅੰਦਰ ਆ ਗਿਆ। ਜਿੱਥੇ ਆਪ ਆਸਣ ਰੱਖਦਾ ਸੀ ਉੱਥੇ ਮਾਤਾ ਜੀ ਨੂੰ ਬਿਠਾਇਆ, ਲਾਲਾਂ ਨੂੰ ਬਿਠਾਇਆ, ਫਿਰ ਕੁਝ ਬਾਤਾਂ ਕੀਤੀਆਂ। ਉਹ ਕਹਿ ਰਿਹਾ ਸੀ, ਮਾਤਾ ਜੀ ਇਹ ਤੇ ਮੈਨੂੰ ਪਤਾ ਹੈ ਕਿ ਘੇਰੇ ਪਏ ਨੂੰ ਬੜਾ ਲੰਮਾ ਸਮਾਂ ਹੋ ਗਿਆ, ਅੱਗੇ ਵੀ ਇਹੋ ਜਿਹੀਆਂ ਖੇਡਾਂ ਵਾਪਰਦੀਆਂ ਸਨ, ਪਰ ਸਮਾਂ ਪਾ ਕੇ ਇਹ ਮੁਸੀਬਤ ਟਲ ਜਾਂਦੀ ਸੀ। ਐਰਕੀ ਇੰਨੇ ਲੰਮੇ ਘੇਰੇ 'ਚ ਦੁਸ਼ਮਣਾਂ ਨੇ ਤੇ ਅੰਦਰ ਰਾਸ਼ਨ ਤੱਕ ਨਾ ਜਾਣ ਦਿੱਤਾ। 8 ਮਹੀਨੇ ਦਾ ਘੇਰਾ, ਮੋਟਾ ਮੋਟਾ ਅੰਦਾਜ਼ਾ ਲਾਈਏ 240 ਦਿਨ ਬਣਦੇ ਨੇ ਗੁਰਮੁਖੋ।
ਇੰਨੇ ਲੰਮੇ ਘੇਰੇ ਦੇ ਵਿੱਚ ਅਨਾਜ ਪਾਣੀ ਸਭ ਕੁਝ ਅੰਦਰ ਮੁੱਕ ਗਿਆ। ਲਿਖਤਾਂ 'ਚ ਪੜ੍ਹਦੇ ਆ, ਉਹ ਕਹਿੰਦੇ ਨੇ ਕਿ ਸਿੰਘ ਆਖਦੇ ਸਨ, ਹਾਡ ਚਾਮ ਹਮੜੋ ਗਲ ਗਇਓ, ਇਹ ਹਾਲ ਹਮਾਰਾ ਪਇਓ। ਪਾਣੀ ਲੈਣ ਵੀ ਜਾਂਦੇ ਨੇ, ਚਾਰ ਸਿੰਘ ਪਾਣੀ ਕੋ ਜਾਵੇਂ, ਦੋ ਮਾਰ ਤੇ ਦੋ ਪਾਣੀ ਲਿਆਵੇਂ। ਦੋ ਮਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ ਤੇ ਦੋ ਪਾਣੀ ਲੈ ਕੇ ਆਉਂਦੇ ਨੇ। ਪੱਤਿਆਂ ਦੀਆਂ ਬਾਲ ਕੇ ਛਿੱਲੜਾਂ ਲਾਹ ਕੇ ਦਰਖਤਾਂ ਦੀ ਪਾਣੀ ਪੀ ਕੇ ਗੁਜ਼ਾਰਾ ਕੀਤਾ। ਫਿਰ ਇਹ ਕਹਿੰਦਾ ਮਾਤਾ ਜੀ ਨੂੰ, ਕਹਿਣ ਲੱਗਾ, ਮਾਤਾ ਜੀ ਭੁੱਖ ਲੱਗੀ ਹੋਣੀ ਹੈ। ਮਾਤਾ ਜੀ ਨੇ ਹਾਂ 'ਚ ਸਿਰ ਹਿਲਾਇਆ। ਫਿਰ ਕਹਿੰਦਾ, ਤੁਸੀਂ ਇੱਥੇ ਰੁਕੋ, ਇਹ ਤੋਂ ਪਹਿਲਾਂ ਕਿ ਹਨੇਰਾ ਪਸਰ ਜਾਵੇ, ਭਾਵ ਰਾਤ ਸੰਘਣੀ ਹੋਵੇ, ਇੱਥੇ ਨੇੜੇ ਹੀ ਇੱਕ ਬਿਰਧ ਮਾਂ, ਬਿਰਧ ਬੀਬੀ ਜਿਹਦਾ ਨਾਂ ਲక్ష్ਮੀ ਬ੍ਰਾਹਮਣੀ ਕਰਕੇ ਆਉਂਦਾ ਹੈ। ਦੇਖੋ, ਉਹ ਵੀ ਬ੍ਰਾਹਮਣ ਪਰਿਵਾਰ ਵਿੱਚੋਂ ਹੈ, ਜਿਹਨੇ ਇਹਨੂੰ ਆਖ ਰੱਖਿਆ ਵੀ ਲੋੜ ਪੈਣ ਤੇ ਕਿਤੇ ਰਾਹਗੀਰ, ਕੋਈ ਮੁਸਾਫਰ, ਕੋਈ ਯਾਤਰੀ ਤੇਰੇ ਵੱਲ ਆਵੇ ਨਾ, ਤੇ ਮੇਰੇ ਕੋਲ ਆਣ ਕੇ ਉਹਨਾਂ ਲਈ ਪ੍ਰਸ਼ਾਦਾ ਪਾਣੀ ਲੈ ਜਾਇਆ ਕਰ। ਅਵਾਨਕੋਟ ਪਿੰਡ ਜਿਹੜਾ ਕਿ 1880 ਇਹਦੇ ਲਾਗੇ ਛਾਗੇ ਫਿਰ ਉਹ ਉੱਜੜ ਵੀ ਗਿਆ ਸੀ ਇੱਕ ਵਾਰ, ਬਾਅਦ ਵਿੱਚ ਆਬਾਦ ਹੋਇਆ। ਖੈਰ, ਇਹ ਫਿਰ ਉਹਨਾਂ ਕੋਲ ਜਾਂਦਾ, ਇੱਥੇ ਪਰਿਵਾਰ ਨੂੰ, ਮਾਤਾ ਜੀ ਨੂੰ ਤੇ ਲਾਲਾਂ ਨੂੰ ਬਿਠਾ ਕੇ ਆਪ ਉਧਰ ਚਲਾ ਗਿਆ। ਜਾ ਕੇ ਸਾਰੀ ਬਾਤ ਦੱਸੀ ਕਿ ਮੇਰੇ ਘਰ ਮਾਤਾ ਗੁਜਰ ਕੌਰ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਾਂ ਆਈ ਹੈ, ਉਹਦੇ ਦੋ ਪੁੱਤਰ ਆਏ ਨੇ ਛੋਟੇ, ਤੁਸੀਂ ਕੁਝ ਤਿਆਰ ਕਰੋ। ਫਿਰ ਉਹ ਉੱਥੇ ਸਾਡਾ ਇਤਿਹਾਸ ਕਹਿੰਦਾ ਮਸਰਾਂ ਦੀ ਦਾਲ, ਕੁਝ ਪ੍ਰਸ਼ਾਦੇ ਤਿਆਰ ਕਰਕੇ ਉਸ ਲక్ష్ਮੀ ਬ੍ਰਾਹਮਣੀ ਨੇ ਦਿੱਤੇ ਤੇ ਇਹ ਸ਼ਬਦ ਆਖੇ ਵੀ ਮੈਂ ਸਵੇਰੇ ਆਵਾਂਗੀ, ਤੂੰ ਇਹ ਲੈ ਜਾ। ਕੁਝ ਕੱਪੜਾ ਵੀ ਦਿੱਤਾ ਤਨ ਤੇ ਓੜ੍ਹਨ ਵਾਸਤੇ। ਇਹ ਲੈ ਕੇ ਜਦੋਂ ਆਇਆ, ਪ੍ਰਸ਼ਾਦਾ ਛਕਿਆ ਗੁਰਮੁਖੋ, ਮਾਤਾ ਜੀ ਨੇ ਵੀ, ਲਾਲਾਂ ਨੇ ਵੀ। ਇਧਰ ਅਗਲੀ ਸੁਬ੍ਹਾ ਹੁੰਦੀ ਹੈ, ਸੁਬ੍ਹਾ ਹੋਣ ਤੋਂ ਪਹਿਲਾਂ ਦਾ ਸਮਾਂ ਜਿਹਨੂੰ ਅਸੀਂ ਪਹੁ ਫੁਟਾਲਾ ਕਹਿੰਦੇ ਹਾਂ। ਲక్ష్ਮੀ ਬ੍ਰਾਹਮਣੀ ਫੇਰ ਆ ਜਾਂਦੀ ਹੈ ਗੁਰਮੁਖੋ, ਆਣ ਕੇ ਪ੍ਰਸ਼ਾਦੇ ਨਾਲ ਸੇਵਾ ਕਰਦੀ ਹੈ। ਜੋ ਵੀ ਉਸ ਵੇਲੇ ਜਦੋਂ ਖਿਦਮਤ ਸੇਵਾ ਕੀਤੀ ਤੇ ਮਾਤਾ ਜੀ ਨੇ ਨਾ ਉਸ ਵੇਲੇ ਫਿਰ ਗੰਗੇ ਨੂੰ, ਵਾਹਿਗੁਰੂ ਕੁੰਮੇ ਮਾਸ਼ਕੀ ਨੂੰ ਸ਼ਬਦ ਆਖੇ, ਕਹਿਣ ਲੱਗੇ, ਪੁੱਤ ਇੱਕ ਕੰਮ ਕਰ ਖਾਂ, ਨੇੜੇ ਤੇੜੇ ਦੇਖ, ਤੇਰੀ ਤੇ ਜਾਣਕਾਰੀ ਹੈ, ਤੂੰ ਪੱਤਣ ਤੇ ਬੇੜੇ ਇੱਧਰ ਉੱਧਰ ਲੈ ਕੇ ਜਾਂਦਾ ਹੈ, ਦੇਖ ਖਾਂ ਭਲਾ ਕੋਈ ਆਪਣਾ ਪਛਾਣ ਵਾਲਾ, ਕੋਈ ਆਪਣਾ ਪਿਆਰਾ, ਕੋਈ ਆਪਣਾ ਸਿੰਘ ਨਜ਼ਰੀਂ ਪੈਂਦਾ ਤੇ ਉਹਨੂੰ ਬੁਲਾ ਕੇ ਸਾਡੇ ਤੱਕ ਲੈ ਕੇ ਆ, ਤਾਂ ਜੋ ਮੈਂ ਜਿਹੜੀ ਜ਼ਿੰਮੇਵਾਰੀ ਲਾਲਾਂ ਦੀ ਨੇ, ਮੈਂ ਇਹਨਾਂ ਲਾਲਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਪਹੁੰਚਾ ਸਕਾਂ।